ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਹੋਰ ਸਾਰੇ ਠੀਕ ਠਾਕ ਹੋ? ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਲੱਗੇ ਆ ਝੋਨਾ ਵੱਢਣ। ਚੱਲ ਵੀ ਚੱਲ ਸ਼ੇਰਾ, ਖੋਲ ਦੇ ਔਗਰ। ਕਟਰ ਕਰਤਾ ਲੋਡ। ਲੱਗੇ ਨੇ ਮੁੰਡੇ ਸੈਟਿੰਗ ਕਰਨ, ਚੱਕਰ ਵਧਾ ਲੈਣ ਥੋੜੇ ਜਿਹੇ। ਖੁਸ਼ ਹੋਇਆ ਲਾਣੇਦਾਰ ਵੀ ਪੂਰਾ। ਚੋਬਰ ਸਵੇਰੇ ਤਿੰਨ ਵਜੇ ਤੁਰ ਪਿਆ ਸੀ ਮੋਟਰਸਾਈਕਲ ਤੇ, ਕਹਿੰਦਾ ਦਿਨ ਚੜ੍ਹਦੇ ਨੂੰ ਤੁਹਾਡੇ ਕੋਲ ਹੋਵਾਂਗਾ। ਸੱਤ ਵਜੇ ਇੱਥੇ ਆ ਗਿਆ ਸੀ ਸਾਡੇ ਕੋਲ ਬਠਿੰਡਿਓਂ। ਹਿੰਮਤੀ ਹੈ ਮੁੰਡਾ ਪੂਰਾ। ਹਜੇ ਕਹਿੰਦੇ ਦਸ ਵੀਹ ਮਿੰਟ ਖਲੋ ਜਾਈਏ। ਸਵੇਰੇ ਮੌਸਮ ਬੜਾ ਖਰਾਬ ਸੀ, ਧੁੰਦ ਬੜੀ ਪਈ ਸੀ, ਤਰੇਲ ਹੈ ਹਜੇ। ਕਹਿੰਦੇ ਅੱਧਾ ਘੰਟਾ ਖਲੋ ਕੇ ਫਿਰ ਚਲਾਵਾਂਗੇ ਮਸ਼ੀਨ। ਕਹਿੰਦੇ ਓਨਾ ਚਿਰ ਚਾਹ ਚੂ ਪੀਓ। ਅਸੀਂ ਕਰਤਾ ਖਿਲਾਰਤਾ ਕਟਰ, ਇੱਕ ਵਾਰੀ ਲੋਡ ਕਰਕੇ ਮਸ਼ੀਨ ਤਿਆਰ ਹੈ। ਮੈਂ ਜਦੋਂ ਕਹੋਗੇ ਉਦੋਂ ਵੱਢ ਦਾਂਗੇ। ਛੱਬੀ ਝੋਨਾ, ਹਜੇ ਤਰੇਲ ਹੈ ਥੋੜ੍ਹੀ ਜਿਹੀ। ਚਲੋ ਮੈਂ ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਬਾਰਾਂ ਵਜੇ ਨੇ। ਲੈ ਵੀ ਲੱਗੇ ਨੇ ਮੁੰਡੇ ਮੱਥਾ ਟੇਕਣ।
ਆਉਂਦਾ ਗੱਗੂ ਮੱਗਲ ਗੱਗੂ ਗਿੱਲ ਵਾਂਗੂ ਝੂੰ ਝੂੰ ਕੇ ਸਾਡਾ ਫੋਰਮੈਨ।
ਹਾਂ ਵੀ ਚਾਚਾ, ਕੀ ਹਾਲ ਨੇ?
ਠੀਕ ਠਾਕ, ਵਧੀਆ ਵਧੀਆ ਚੱਲ ਰਹੀ ਹੈ, ਵਧੀਆ ਵਢਾਈ ਲੈ ਰਹੇ ਨਜ਼ਾਰੇ ਪੂਰੇ ਬਈ।
ਪੱਕ ਗਿਆ ਝੋਨਾ ਹੈ ਨਾ?
ਕਿਆ ਝੋਨਾ ਵੇ ਚੱਲਣ ਡਈ ਕਮੈਣ, ਮੌਜਾਂ ਲੁੱਟਣ ਡਏ ਆ। ਝਾੜ ਨਿਕਲੇਗਾ ਉਹਦਾ। ਗੱਡੀ ਕਿ ਓਕੇ ਓਕੇ ਐਂ ਚੱਲ ਰਿਹਾ ਕੰਮ, ਲੈ ਰਹੇ ਨਜ਼ਾਰੇ ਫੁੱਲ।
ਹੋਰ ਵੀ ਮਿੱਤਰੋ, ਕੀ ਹਾਲ ਚਾਲ ਨੇ? ਤੁਸੀਂ ਸੁਣਾਓ ਵੀ ਗੱਲਬਾਤ। ਆਪਾਂ ਕਰਤੀ ਚਾਲੂ ਮਸ਼ੀਨ, ਹੁਣ ਲੱਗ ਗਈ ਧੁੱਪ ਚੰਗੀ। ਲੱਗਾ ਆਪਣੇ ਵਾਲਾ ਚੋਬਰ ਚਲਾਣ। ਚਾਚਾ, ਕੀ ਗਵਾਚ ਗਈ ਮੋਬਾਈਲ 'ਚ? ਕਿਉਂ ਵੀ ਚਾਚਾ, ਠੀਕ ਨਿਕਲਦਾ ਵਾ ਝੋਨਾ?
ਚੱਲ ਭਰ ਗਈ ਟਰਾਲੀ ਇਹ ਲੈ।
ਟਰਾਲੀ ਤੇ ਦੂਜੀ ਵੀ ਲਾਤੀ ਆਪਾਂ।
ਵੀ ਭਰਤੀ, ਉਹ ਵੀ ਭਰਤੀ, ਦੋ ਭਰਤੇ ਹੋਏ ਨੇ, ਝਾੜ ਵਧੀਆ।
ਵਧੀਆ ਲੱਗਦਾ ਝਾੜ ਤੇ, ਬਾਕੀ ਕੰਡਾ ਹੀ ਦੱਸੇਗਾ। ਇੱਕ ਵਾਰੀ ਵੀ ਚੈੱਕ ਕਰ ਲਈ ਟਰਾਲੀ ਟਰੂਲੀ ਚਾਰੇ ਪਾਸੋਂ। ਝੋਨਾ ਠੀਕ ਹੈ ਨਾ, ਪੱਕਿਆ ਪਿਆ ਹੈ ਨਾ?
ਪੱਕਾ ਪੈ ਗਿਆ ਮੈਂ ਹੁਣ ਬੋਚਰੇ ਦਾ ਪੂਰਾ ਹੋਣਾ ਸੋਲਾਂ ਸਤਾਰਾਂ ਬੋਚਰ ਵਾਲਾ ਝੋਨਾ।
ਆ ਲਫਾਫੇ ਦਾ ਹੀ ਕਰਨਾ ਜੀ।
ਇਹ ਆਪਾਂ ਚੈੱਕ ਕਰਾਵਾਂਗੇ ਨਾ ਆੜ੍ਹਤੀ ਨੂੰ।
ਅੱਛਾ, ਆੜਤੀ ਵਾਸਤੇ ਲੈ ਕੇ ਜਾਣਾ, ਪਰ ਭਰ ਲੈ ਚੰਗੀ ਤਰ੍ਹਾਂ।
ਹੋਰ ਮੈਂ ਭਰ ਕੇ ਆਪਾਂ ਚੈੱਕ ਕਰਾਉਂਦੇ ਹਾਂ।
ਅੱਛਾ, ਪਹਿਲਾਂ ਲੈ ਕੇ ਜਾਏ ਕੱਲ ਨੂੰ, ਅੱਜ ਖੜਨੀ ਕੱਲ ਨੂੰ?
ਸਵੇਰੇ ਖੜਾਂਗੇ, ਸੈਂਪਲ ਵਿਖਾ ਕੇ ਆਉਂਦੇ ਆ ਨਾ।
ਕੱਲ ਨੂੰ ਐਤਵਾਰ ਨਹੀਂ?
ਚੱਲ ਕੋਈ ਨਹੀਂ, ਐਤਵਾਰ ਆਪਣੇ ਲੱਗ ਜਾਏਗਾ ਪੱਕਾ ਪੱਕਾ।
ਅੱਛਾ, ਉਹ ਇੱਕ ਕਿੱਲਾ ਹੋਰ ਰਹਿ ਗਿਆ ਹੈ ਸਾਹਮਣੇ ਵਾਲਾ। ਉਹ ਬੈਠੇ ਨੇ ਲਾਣੇਦਾਰ ਹੁਣ। ਚੈੱਕ ਕਰੋ ਸਫਾਈ ਆਪਣੀ ਮਸ਼ੀਨ ਦੀ। ਦਾਣਾ ਦੂਣਾ ਵੇਖੋ, ਕੋਈ ਇੰਨਾ ਖਾਸ ਨਹੀਂ ਹੈਗਾ। ਨਰਮ ਵੀ ਠੀਕ ਹੀ, ਇੰਨੀ ਜ਼ਿਆਦਾ ਨਰਮ ਵੀ ਨਹੀਂ ਹੈਗੀ। ਨਰਮ ਕੋਈ ਨਹੀਂ ਹੈਗਾ ਝੋਨਾ, ਉਂਝ ਹੀ ਲੱਗਦਾ ਸੀ ਵੀ ਨਰਮ ਏ।
ਆ ਇੱਕ ਟੈਂਕ ਇਹਦੇ 'ਚ ਪਵਾ ਲੈਨੇ ਆ, ਬਾਕੀ ਫਿਰ ਦੂਜੀ 'ਚ ਪਵਾ ਲਾਂਗੇ, ਬਾਕੀ ਬਾਅਦ ਘਾਟ ਫਿਰ ਵੇਖ ਲਾਂਗੇ। ਹੋਰ ਬਈ ਮਿੱਤਰੋ, ਚੱਲਦੀ ਰਾਣੀ ਸੁੰਦਰਾ। ਆਉਂਦਾ ਚੋਬਰ ਮੰਗਾ ਸੇਠ ਵੱਢ ਰਿਹਾ ਬਠਿੰਡੇ ਵਾਲਾ। ਆ ਮੰਗੇ। ਹੋਰ ਵੀ ਮਿੱਤਰੋ, ਐਮਪੀ 'ਚ ਤੇ ਕਹਿੰਦੇ ਨਿਬੜ ਗਿਆ ਹੁਣ, ਬਾਕੀ ਇੱਧਰ ਪੰਜਾਬ ਵਾਲੀ ਸਾਈਡ ਤੇ ਹੁਣ ਚੱਲਦਾ ਪਿਆ ਸੀਜ਼ਨ। ਅੱਜ ਲਾਈ ਹੈ ਇਹ ਇੱਕ ਸੌ ਅਠਾਈ ਨੰਬਰ ਝੋਨਾ ਵੱਢਦੇ ਪਏ ਆ ਹੁਣ। ਬਾਕੀ ਵੇਖੋ ਵੱਢ ਕੇ ਫੇਰ ਹੀ ਪਤਾ ਲੱਗੇਗਾ ਝਾੜ ਝੂੜ ਕਿਵੇਂ। ਬਾਕੀ ਤੇ ਅਸਲ ਤੇ ਕੰਡੇ ਦੀ ਪਤਾ ਲੱਗਦਾ ਝਾੜ ਦਾ। ਟਰਾਲੀ 'ਚ ਤਾਂ ਐਂ ਲੱਗਦਾ ਵੀ ਬੜੀ ਹੋ ਗਈ ਹੈ, ਉੱਥੇ ਜਾ ਕੇ ਅਸਲ ਪਤਾ ਲੱਗਦਾ ਮੰਡੀ 'ਚ ਹੀ। ਲੱਗਾ ਆ ਮੁੰਡਾ ਵੱਢਣ, ਅੱਜ ਆਇਆ, ਅੱਜ ਪਹਿਲੇ ਦਿਨ ਹੀ ਆਇਆ ਅੱਜ। ਪਹਿਲਾਂ ਰਿਪੇਅਰ ਕਰਾ ਗਿਆ ਸੀ ਨਾਲ, ਅੱਜ ਸਵੇਰੇ ਆ ਗਿਆ ਮੋਟਰਸਾਈਕਲ ਤੇ। ਡਰਾਈਵਰੀ ਚੈੱਕ ਕਰੋ ਮੁੰਡੇ ਦੀ, ਬੈਠਾ ਬੈਠਾ ਵੀ ਇਸ਼ਾਰੇ ਮਾਰਦਾ। ਐ ਹੁੰਦਾ ਨਜ਼ਾਰਾ ਖੜੇ ਝੋਨੇ ਦਾ, ਐ ਖੜੇ ਝੋਨੇ 'ਚ ਹੀ ਨਜ਼ਾਰਾ ਆਉਂਦਾ। ਡਿੱਗੇ ਜਦੋਂ ਐ ਅੱਖਾਂ ਰਹਿ ਜਾਂਦੀਆਂ ਨੇ, ਨਿਗਾਹ ਟਿਕਾ ਟਿਕਾ ਕੇ ਵੱਢਣਾ ਪੈਂਦਾ। ਉਹ ਫੋਰਮੈਨ ਕਦੇ ਹੱਸ ਵੀ ਲਿਆ ਕਰੋ। ਫੋਰਮੈਨ ਡੈਕ ਨਹੀਂ ਚੱਲਦਾ ਵੈਸੇ ਬੰਦੇ ਸਾਡੇ ਦਾ, ਉਹਦੇ ਕਰਕੇ ਥੋੜਾ ਜਿਹਾ ਮੂਡ ਆਫ ਏ। ਸ਼ਾਮੀ ਲਿਆਉਣਾ ਬਣਵਾ ਕੇ ਡੈਕ, ਪਤਾ ਨਹੀਂ ਕੀ ਹੋਇਆ, ਲਿਆਇਆ ਤਾਂ ਹੈਗਾ ਬਣਵਾ ਕੇ ਪਰ ਸਾਲਾ ਚੱਲਿਆ ਹੀ ਨਹੀਂ। ਕਹਿੰਦਾ ਡੈਕ ਤੋਂ ਬਿਨਾਂ ਜੀ ਨਹੀਂ ਲੱਗਦਾ ਮੇਰਾ। ਹੋਰ ਵੀ ਯੂਕੇ ਵਾਲਿਆ ਚੱਲ ਰਹੀ ਆ ਮਸ਼ੀਨ, ਦੇਖ।
ਆ ਚਿੜੀਆ ਬਗਲੇ ਵੇ ਕਿੰਨੇ ਆਏ ਨੇ, ਇਹਨਾਂ ਨੂੰ ਪਤਾ ਨੀ ਕੀ ਲੱਭਦਾ, ਡਾਰਾਂ ਹੀ ਬੰਨੀਆਂ ਨੇ ਇਹਨਾਂ ਨੇ। ਆ ਸਾਡਾ ਕੋਲ ਪਿੰਡ ਦਿਖਦਾ ਪਿਆ, ਉਧਰ ਡੇਰੇ ਨੇ ਪਿੰਡ ਦੇ। ਹਾਂ, ਇੱਥੇ ਬਹਿੰਦੇ ਆ ਭਾਈ। ਗਰਮੀ ਬੜੀ, ਧੁੱਪ ਬੜੀ ਪੈਣ ਦੀ ਸਿੱਧੀ। ਅੱਜ ਹੀ ਮਾੜਾ ਜਿਹਾ ਮੌਸਮ ਵਧੀਆ, ਨਹੀਂ ਤਾਂ ਦੋ ਦਿਨ ਅੱਗੇ ਦੱਸਿਆ ਜੇ ਮੌਸਮ ਖਰਾਬ ਏ ਛੇ ਸੱਤ ਤਰੀਕ ਦਾ, ਤਾਂ ਕਰਕੇ ਲੋਕੀ ਕੱਚੀਆਂ ਪੱਕੀਆਂ ਵਢਾਈ ਜਾਣ ਡੇ ਨੇ। ਕਿਹੜੀ ਕਲਾਸ ਚ ਹੋ ਗਿਆ? ਪਲੱਸ ਟੂ ਚ। ਕਿਹੜੇ ਸਕੂਲ?
ਪੈਰਾਡਾਈਸ।
ਪੈਰਾਡਾਈਜ਼ ਚ ਪੜ੍ਹਦਾ ਮੁੰਡਾ।
ਹੋਰ।
ਚਲੋ ਵਧੀਆ। ਲਓ ਜੀ, ਆ ਗਏ ਆ ਗੁਰੂ ਘਰ। ਹੁਣ ਵੱਢ ਕੇ ਖਿਲਾਰਤੀ ਏ, ਸਾਢੇ ਤਿੰਨ ਕਿੱਲੇ ਹਨ, ਵੱਢ ਆਏ ਆ। ਹਾਂਜੀ ਡਰਾਈਵਰ ਸਾਹਿਬ,
ਹਾਂਜੀ,
ਰਿਪੇਅਰ ਤੋਂ ਬਾਅਦ ਕਿੱਦਾਂ ਰਿਹਾ ਫਿਰ?
ਵਧੀਆ ਵਧੀਆ, ਬਾਗੋ ਟੌਪ ਦੀ।
ਵਧੀਆ ਚੱਲੀਏ? ਚੜ ਗਈ ਹੱਥ ਤੇ ਮਸ਼ੀਨ?
ਮਸ਼ੀਨ ਤਾਂ ਮਗਰਲੇ ਸਾਲ ਦੀ ਚੜੀ, ਅੱਜ ਦੀ ਚੜੀ।
ਮੈਂ ਕਿਤੇ ਭੁੱਲ ਗਿਆ ਹੋਵੇਂ।
ਕੋਈ ਨਾ, ਜੇ ਭੁੱਲ ਗਿਆ ਸਿੱਖ ਜਾਂਗੇ। ਸ਼ਾਮ ਨੂੰ ਝਾੜਾਂਗੇ।